ਨੋਟ ਲਵਾ ਦਿਓ ਪੈਸੇ, ਕੁਸ਼ਤੀ ਵਾਕਿਆ ਹੀ ਪੈਸੇ ਵਾਲੀ ਆ। ਓ ਬੱਲੇ, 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 ਰੈਫਰੀ ਸਾਹਿਬ, ਇਹਨਾਂ ਨੂੰ ਅੰਦਰ ਲੈ ਆਓ, ਇਹਨਾਂ ਨੂੰ ਖਾੜੇ ਵਿੱਚ ਲੈ ਆਓ, ਸੱਟ ਫੇਟ ਨਾ ਲੱਗ ਜਾਏ, ਸੀਜ਼ਨ ਚੱਲ ਰਿਹਾ। ਆਹ ਦੇਖੋ ਕੀ ਬਣ ਗਿਆ। ਓ ਬੱਲੇ, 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 ਬੱਲੇ। ਓਏ ਹੋਏ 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 ਹੋਏ, ਯੂਕੇ ਵਾਲੀ, ਆਹ ਵੇਖ ਕੀ ਬਣ ਗਿਆ।
ਸੈਕਟਰੀ ਸਾਹਿਬ, ਕੁਸ਼ਤੀ ਖਾੜੇ ਵਿੱਚ ਹੋਵੇ ਤਾਂ ਨਜ਼ਾਰਾ ਤਾਂ ਹੀ ਹੈ। ਇਸ ਤਰ੍ਹਾਂ ਕੁਸ਼ਤੀ ਨਾ ਵੇਖਣ ਦਾ ਸਵਾਦ ਹੈ, ਨਾ ਕਰਨ ਦਾ ਸਵਾਦ ਹੈ, ਨਾ ਲਾਈਵ ਵਿੱਚ ਕੈਦ ਹੋ ਰਹੀ ਹੈ ਤੇ ਲੋਕ ਵੀ ਪਰੇਸ਼ਾਨ ਹੈ। ਸਾਡੇ ਕਾਕਾ ਫੌਜੀ ਕਹਿੰਦੇ ਹੈ, ਅਸ਼ੋਕਾ ਭਲਵਾਨ ਜੀ ਕਹਿੰਦੇ ਨੇ, ਸੈਕਟਰੀ ਸਾਹਿਬ ਜੀ ਕਹਿੰਦੇ ਨੇ, ਹੈਪੀ ਪ੍ਰਧਾਨ ਜੀ ਕਹਿੰਦੇ ਨੇ ਕਿ ਕੁਸ਼ਤੀ ਜਿਹੜੀ ਖਾੜੇ ਵਿੱਚ ਆਉਣੀ ਹੈ ਤੇ ਆਪਾਂ ਤਾਂ ਕੁਸ਼ਤੀ ਮੰਨਣੀ ਹੈ।
ਇਹ ਬਾਹਰ ਕੁਸ਼ਤੀ ਨਹੀਂ ਮੰਨ ਹੋਵੇਗੀ, ਕੁਸ਼ਤੀ ਖਾੜੇ ਦੇ ਵਿੱਚ ਮੰਨੀ ਜਾਣੀ ਹੈ। ਅੱਜ ਮੈਂ ਪਹਿਲੀ ਵਾਰ ਸ਼ੇਰਾ, ਇਹਨਾਂ ਵੱਲੋਂ 500-500 ਰੁਪਈਆ।
ਦੂਸਰੇ ਪਾਸੇ ਸਰਦਾਰ ਪ੍ਰਵੀਨ ਸਿੰਘ ਜੀ ਕਹਿੰਦੇ ਨੇ।
ਯੂਕੇ ਵਾਲੀ ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਯੂਕੇ ਵਾਲੀ ਭਾਜੀ, ਗੱਲ ਕੀ ਹੁੰਦੀ ਹੈ, 500-500 ਦੇ ਨੋਟ ਮੈਨੂੰ ਦਿਖਾ ਦਿਓ, ਕਿਉਂਕਿ ਕਈ ਵਾਰ ਕੀ ਹੁੰਦਾ।
ਜਿੱਤੋ, ਫੜਾ ਦਿਓ ਤੁਸੀਂ 500। ਸਰਦਾਰ ਧਰਮਿੰਦਰ ਸਿੰਘ ਵੀ ਕਹਿੰਦੇ, ਜੇ ਗਿੰਦਰ ਕੁਸ਼ਤੀ ਢਾਵੇ ਤਾਂ ਮੇਰੇ ਵੱਲੋਂ ਵੀ 500।
1500 ਰੁਪਈਆ ਹੋ ਗਿਆ ਜੀ। ਅੱਜ ਤਾੜੀ ਮਾਰ ਦਿਓ।
ਨਹੀਂ, ਇੱਕ ਮਿੰਟ ਬਈ। ਲੈ ਬਈ, ਧਰਮਿੰਦਰ ਭਾਜੀ ਕਹਿੰਦੇ, ਜੇ ਗਿੰਦਰ ਕੁਸ਼ਤੀ ਢਾਹ ਗਿਆ ਤੇ 500 ਧਰਮਿੰਦਰ ਸਿੰਘ ਹੁਣਾਂ ਵੱਲੋਂ। ਧਰਮਿੰਦਰ ਭਾਈ, ਬਾਂਹ ਖੜੀ ਕਰ ਦਈਏ। ਜੇ ਕੁਸ਼ਤੀ ਨਹੀਂ ਢਾਂਦਾ, ਜੇ ਕੁਸ਼ਤੀ ਹਾਰ ਜਾਂਦਾ ਤੇ ਪੈਸੇ ਜਿਹੜੇ ਆ, ਸਾਡਾ ਵੀ ਗਾਲਾਂ ਸੁੱਕ ਰਿਹਾ ਨਾ।
ਲੈ ਬਈ।
ਕਹਿੰਦੇ ਯੂਕੇ ਵਾਲੀ ਤੇਰੇ ਵਾਸਤੇ ਆ 500, ਜੇ ਗਿੰਦਰ ਜਿੱਤ ਗਿਆ ਤਾਂ ਗਿੰਦਰ ਦੇ ਆ, ਜੇ ਗਿੰਦਰ ਹਾਰ ਗਿਆ ਧਰਮਿੰਦਰ ਭਾਜੀ ਫਿਰ ਸਾਡੇ ਆ।
ਬਾਈ, ਆ ਜਗਰੂਪ।
ਟੋਪੀ, ਟੋਪੀ।
ਤੇ ਪੰਮਾ, ਓ ਗਿੰਦਰ ਤੇ ਪੰਮਾ।
ਅਜੇ ਨਹੀਂ, ਹੈਪੀ ਭਾਜੀ, ਅਜੇ ਨਹੀਂ, ਅਜੇ ਫੈਸਲਾ ਨਹੀਂ। ਉਧਰ ਬਾਬਾ ਜੀ ਵੀਡੀਓ ਬਣਾ ਰਹੇ ਆ। ਬਾਬਾ ਜੀ ਕਹਿੰਦੇ ਕੁਸ਼ਤੀ ਅਜੇ ਕਿਸੇ ਪਾਸੇ ਵੀ ਨਹੀਂ। ਸਰਦਾਰ ਧਰਮਿੰਦਰ ਸਿੰਘ ਅੱਜ ਵੱਡਾ ਮਾਣ ਕਰ ਰਿਹਾ ਹੈ। ਉਧਰ ਪਾਪੇ ਫੌਜੀ ਭਾਜੀ, ਇੱਥੇ।
ਆਏ।
ਓਏ ਕੀ ਬਣ ਗਿਆ? ਓਏ ਚੱਲ ਚੱਲੀਏ ਤਿਬੜੀ ਦੇ ਮੇਲੇ, ਮੁੰਡਾ ਤੇਰਾ ਮੈਂ ਚੁੱਕ ਲੂੰ। ਓਏ ਹੋਏ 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 ਹੋਏ, ਬੱਲੇ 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 ਬੱਲੇ। ਆ ਗਿੰਦਰ ਆ ਗਿਆ ਉੱਪਰ, ਲੱਗਦਾ ਕਰੂਗਾ ਕੁਝ।
ਆ ਗਿਆ ਗਿੰਦਰ, ਆ ਗਿਆ ਗਿੰਦਰ, ਧਰਮਿੰਦਰ ਸਿੰਘ ਜੀ, ਆ ਗਿਆ ਗਿੰਦਰ ਉੱਪਰਲੇ ਪਾਸੇ।
ਟਾਈਮ
6 ਮਿੰਟ ਦਾ ਸਮਾਂ, ਆਓ 6 ਮਿੰਟ ਦਾ ਸਮਾਂ, ਕੁਸ਼ਤੀ ਆਰ ਪਾਰ ਦੀ ਹੋ ਰਹੀ ਹੈ। ਗਿੰਦਰ ਉੱਪਰਲੇ ਪਾਸੇ ਹੈ ਤੇ ਪੰਮਾ ਥੱਲੇ ਹੈ। ਹੈਪੀ ਭਾਜੀ, ਗਿੱਦੜੀ ਜਨਮ ਦਿੰਦੀ ਹੈ ਗਿੱਦੜਾਂ ਨੂੰ, ਪਰ ਸ਼ੇਰ ਨਹੀਂ ਸਕਦੀ ਮਿੱਤਰੋ ਸ਼ੇਰ ਪੈਦਾ। ਜ਼ਮੀਨ ਅੰਦਰ ਜੇ ਗਿੱਲ ਹੋਵੇ, ਫਸਲ ਉੱਗਦੀ ਹੈ ਮਿੱਤਰੋ ਫਿਰ ਪੈਦਾ। ਜਿਨ੍ਹਾਂ ਮਾਪਿਆਂ ਨੇ ਤਪੱਸਿਆ ਕੀਤੀ, ਪਰ ਉਹਨਾਂ ਦੇ ਹੁੰਦਾ ਪੁੱਤਰ ਭਲਵਾਨ ਪੈਦਾ। ਲੱਕੀ ਜਰਮਨ ਤੇ ਨਾਲ ਮੁੰਨਾ ਦਲਪੀ ਭਾਜੀ ਵੱਡਾ ਮਾਣ ਕਰ ਰਿਹਾ ਹੈ। ਨਿੰਮੇ ਚੱਕ ਨਾਕ ਦੇ ਆ ਉੱਥੇ।
ਆ ਮੁੰਨਾ ਭਾਜੀ, ਆ ATM ਖੋਲ੍ਹਤਾ ਤੇ ਬੱਲੇ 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 ਹੋ ਗਈ ਆ। ਆ ਬੱਲੇ ਬੱਲੇ ਹੋ ਗਈ ਆ। ਹੀਰੇ ਹੋਣੀਂ ਸਲਾਹਾਂ ਕਰਦੇ ਆ ਭਈ ਆ ਕੁਸ਼ਤੀ ਪਹਿਲੀ ਵਾਰ ਵੇਖੀ ਅਸੀਂ ਆ ਕੁਸ਼ਤੀ।
ਅਗਰ 4 ਮਿੰਟ ਦੇ ਵਿੱਚ ਆਪਣੇ ਗਿੰਦਰ ਲੱਲੀਆਂ ਵਾਲਾ ਕੁਸ਼ਤੀ ਢਾਹ ਲੈਂਦਾ ਤੇ ਸਰਦਾਰ ਭੁਪਿੰਦਰ ਸਿੰਘ ਜੀ ਬਾਂਹ ਖੜ੍ਹੀ ਕਰ ਦਿਓ, 500 ਹੋਵੇਗਾ ਉਹਨਾਂ ਵੱਲੋਂ। ਜੇਕਰ 4 ਮਿੰਟ ਤੋਂ ਬਾਅਦ ਕੁਸ਼ਤੀ ਨਹੀਂ ਜਿੱਤਦਾ ਤੇ ਪੈਸੇ ਜਿਹੜੇ ਦਾਸ ਨੂੰ ਹੋਣੇ ਆ। ਜੇ ਪੰਮਾ ਜਿੱਤ ਜਾਂਦਾ ਤੇ 1000 ਕਿਹਨਾਂ ਵੱਲੋਂ ਹੈ, ਇਹ ਨਿੰਮੇ ਦੱਸਿਓ।
ਭਾਈ ਪੰਮੇ ਨਹੀਂ, ਗਿੰਦਰ ਵਾਸਤੇ ਲੱਗੇ ਹੋਏ ਆ ਜਗਰਾਜ ਤੇ ਸ਼ਾਹ ਭਾਰੀ ਟਰੈਕਟਰਾਂ ਵਾਲੇ ਤੇ ਸ਼ੇਰਾ, ਉਹਨਾਂ ਦੇ ਵੱਲੋਂ 1000। ਓਏ ਹੋਏ ਹੋਏ, ਦਲਤੀ ਸਾਹਿਬ, ਕਮਾਲ ਹੋ ਗਈ ਨੇ। ਓ ਬੱਲੇ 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 ਬੱਲੇ, ਜਗਰੂਪ ਸਿਆਂ, ਜਗਰੂਪ ਸਿਆਂ, ਆ ਕੀ ਬਣ ਗਿਆ ਏ? ਓ ਬੱਲੇ ਬੱਲੇ, ਕੁਸ਼ਤੀ ਵੇਖਣੀ ਆ ਦੇ।
ਏ ਗਿੰਦਰ, ਪੰਮਾ, ਗਿੰਦਰ ਤੇ ਪੰਮਾ। ਆਓ ਜੇ ਸਵਾਲ।
ਮੇਰਾ ਵੀਰ ਅੰਦਰ ਨਾ ਆ, ਕੁਸ਼ਤੀ ਏਦਾਂ ਛੁਡਾ ਦਿੱਤੀ ਜਾ ਰਹੀ, ਪਰ ਤੁਸੀਂ ਅੰਦਰ ਆਓ ਕਿਤੇ।
ਹੋ ਜਾ, ਹੋ ਜਾ ਪਿੱਛੇ, ਹੋ ਜਾ ਪਿੱਛੇ, ਹਟ ਜਾ ਪਿੱਛੇ।
ਪਛਾਣ ਹੋ ਜਾਓ, ਪਛਾਣ ਹੋ ਜਾਓ।
ਸੈਕਟਰੀ ਸਾਹਿਬ, ਵਿੱਚ ਲੈ ਕੇ ਆਓ ਕੁਸ਼ਤੀ ਨੂੰ। ਸਮਾਂ ਰੋਕ ਲਓ ਇੱਥੇ, ਸਮਾਂ ਰੋਕ ਲਓ ਜੀ ਦਾ। ਸਮਾਂ ਰੋਕ ਲਓ, ਗਿੰਦਰ ਛੱਡ ਦੇ ਕੁਸ਼ਤੀ ਯਾਰ।
ਹਾਏ, ਪਟਵਾਰੀ ਸਾਹਿਬ ਹੋਣੀਂ ਪੂਰੇ ਖੁਸ਼ ਆ।
ਹਾਂ, 1 ਮਿੰਟ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਢੋਲੀ ਹੁਣ ਸਾਰੇ
ਪੰਮਾ, ਬਈ ਤਾੜੀਆਂ ਤੂੜੀਆਂ ਮਾਰ ਦੇ। ਆ ਜਾ ਨਿੰਮਿਆ ਉੱਥੇ ਹੀ।
ਆਓ ਸ਼ਾਬਾਸ਼, ਆ ਜਗਰੂਪ ਹੋਰਾਂ ਨੇ ਐਵੇਂ ਨਹੀਂ 1000 ਰੁਪਈਆ ਲਾਇਆ, ਸ਼ੇਰੇ ਨੇ ਐਵੇਂ ਨਹੀਂ 1000 ਰੁਪਈਆ ਲਾਇਆ।
2 ਮਿੰਟ ਦਾ ਸਮਾਂ ਬਾਕੀ ਹੈ, 2 ਮਿੰਟ ਦਾ।
ਆ ਲਾਤਾ ਗਿੰਦਰ ਨੇ ਪੂਰਾ ਜ਼ੋਰ। ਆ ਤਾੜੀ ਮਾਰੋ, ਆ ਤਾੜੀ ਮਾਰੋ,
ਸਰਦਾਰ
ਹਾਏ।
ਇੱਥੇ
ਇਹ ਪਟਾਕੇ ਪਏ ਨੇ।
ਉਹਦੇ ਪਟਵਾਰੀ ਸਾਹਿਬ ਆਏ ਸੀ। ਆਓ ਨਾਲ ਸੁਖਵੀਰ ਭਾਜੀ, ਨਾਲ ਜੋਗਾ। ਬਾਈ ਬੇਨਤੀ, ਬਾਈ ਥੋੜਾ ਪਿੱਛੇ ਜਾਓ।
ਦੱਸੋ ਜੀ।
ਬਾਈ ਥੋੜਾ ਪਿੱਛੇ ਹੋ ਜਾਓ। ਬਾਈ ਪਿੱਛੇ ਹੋ ਜਾ ਯਾਰ, ਥੋੜਾ ਪਿੱਛੇ। ਸੈਕਟਰੀ ਸਾਹਿਬ।
ਪਿੱਛੇ। ਬਾਈ ਜੇ ਕੁਸ਼ਤੀ ਸਵਾਦ ਲੈਣਾ, ਪਿੱਛੇ ਹੋ ਜਾਓ।
ਮੁੰਨਾ ਡਲਪੀ ਤੇ ਲੱਕੀ ਜਰਮਨ ਕਹਿੰਦੇ ਕੁਸ਼ਤੀ ਦਾ ਸਵਾਦ ਆ ਗਿਆ।
30 ਸਕਿੰਟ ਰਹਿ ਗਏ ਭਾਈ, 30 ਸੈਕਿੰਡ।
ਅੱਧਾ ਮਿੰਟ। ਇੱਥੇ।
ਇਹ 30 ਸੈਕਿੰਡ ਦੇ ਵਿੱਚ ਕੋਈ, ਇਹ ਇੱਥੇ ਕੁਝ ਵੀ ਹੋ ਸਕਦਾ, ਕੈਮਰੇ ਤੋਂ ਪਿਛਾਂਹ ਹੋ ਜਾ।
ਅਜੇ ਯਾਰ ਮੈਦਾਨ ਵਿੱਚ ਖੜਿਆ, ਕੁਝ ਵੀ ਹੋ ਸਕਦਾ।
ਇਹ ਕੁਝ ਵੀ ਹੋ ਸਕਦਾ, ਇਹ ਕੁਝ ਵੀ ਹੋ ਸਕਦਾ। ਆ ਜਲਦੀ। ਓਏ ਭਾਈ, ਪਿਛਾਂਹ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਮੇਰੇ ਵੀਰੋ। ਓ ਪਿੱਛੇ, ਪਿੱਛੇ ਹੋ ਜਾਓ।